ਜੋ ਸਵਾਰ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਪੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਦੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰ ਇਹਨਾਂ ਨੂੰ ਕਬੂਲ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਬਲਵਿੰਦਰ ਸਿੰਘ ਭੁੰਦੜ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜਿੱਤੇ ਅੰਤਪਤੀਲ ਸੰਗਤਲੇ ਬੜਾ ਜੋ 12ਵਾਂ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਇਹ ਕਾਲਤਕ ਸਵੇਰੇ 5 ਸਿੰਘ ਸਹਿਬਾਨ ਦੇ ਇਕੱਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਹਿਤ ਕੋਰ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅਤੇ 2015 ਦੇ ਐਗਜ਼ੈਕਟਿਵ ਦੇ ਮੈਂਬਰ ਸ਼ੌਮਿਕ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਾਹਿਬਾਨ ਦੀ ਬਰਦਾ ਸ਼੍ਰੀ ਅਕਾਲ ਤਖਸਰ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਪੁਰਾਂ ਦੇ ਸਾਹਮਣੂਖ ਸੰਗਤ ਦੇ ਸਾਹਮਣੇ ਕਬੂਲ ਕੀਤਾ ਹੈ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੀ ਨੂੰ ਕਬੂਲ ਕੀਤਾ। ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਸਾ, ਸੁੱਚਾ ਸਿੰਘ ਲਗਾਵ, ਹੀਰਾ ਸਿੰਘ, ਬਲਵਿੰਦਰ ਸਿੰਘ ਭੁੰਦੜ, ਦਲਜੀਤ ਸਿੰਘ ਛੀਮਾ, ਗੁਲਜਾਰ ਸਿੰਘ ਰਣਿਕ। ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ। ਇਹ ਕੱਲ੍ਹ ਬੀਤੇ 3/12/2024 ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰ ਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਲਈ ਬੜਾ ਜੋ 12 ਤਾ ਨੇ ਜੋ ਵਾਸ਼ਰੂਮ ਨੇ ਉਹਨਾਂ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਪਰਵਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਨਤ ਕਰੇਗਾ ਤੋਂ ਪ੍ਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ 1 ਘੰਟਾ ਕੀਰਤਨ ਸੁਣਨਗੇ ਹਰ ਰੋਡ ਨੇਤੇ ਨੇ ਇਲਾਵਾ ਸੁਖਮਨ ਸਾਫ ਦਾ ਪਾਠ ਕਰਨਗੇ ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਈ ਜਾਣੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਜਿਨ੍ਹਾਂ ਦੇ ਨਾਮ ਲਏ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਜੋ ਸ਼੍ਰੀ ਦੇਕਾਲਤਕ ਸਾਹਿਬ ਨੂੰ ਤੋਂ ਪਾਈ ਜਾਂਦੇ ਆ ਜਸਪਾਲ ਸਿੰਘ ਮੈਨੇਜਰ ਸਕੱਤਰੇ ਸ਼੍ਰੀ ਦੇਕਾਲਤਕ ਸਾਹਿਬ ਉਹ ਇੱਥਾਂ ਜਾਣ ਨਾਵ ਸਬੱਤਪਾਗੋ ਮੰਸਿੰਟ ਘਰੇੜਾ ਮੈਨੇਜਰ ਸ਼ਿਰਦ ਰਵਾਰ ਸਾਹਿਬ ਹੋਰ ਮਾਕੀ ਤੇ ਇਹਨਾਂ ਦੇ ਗਾਲ ਵਿੱਚ ਇਹਨਾਂ ਦੇ ਨਾਂ ਬੋਲੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਖਤੀ ਪਾਉਣ ਇਹਨਾਂ ਨੇ ਇਹ ਤਖਤੀ ਆਪਣੇ ਗਾਲ ਵਿੱਚ ਪਾ ਕੇ ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਛੱਟ ਲੱਗੀ ਹੋਈ ਹੈ ਫੈਕਚਰ ਹੈ ਸੁਖਦੇਵ ਸਿੰਘ ਢੀਂਡ ਸਾਹਿਬ ਬਜ਼ੁਰਗ ਹੋਣ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸਰੀਰ ਕਰਕੇ ਜਿਹੜੇ ਸੇਵਾ ਉਹ ਕਰਨ ਤੋਂ ਸਮਰੱਥ ਨੇ ਇਸ ਨੇ ਇਹਨਾਂ ਨੇ 2 ਦਿਨ ਘੰਟਾ ਘਾਰ ਜੋੜੇ ਦੇ ਬਾਰ-ਬਾਰ ਸ੍ਰੀ ਦਰਬਾਰ ਸਾਹਿਬ ਦੇ ਬਾਰ-ਬਾਰ ਵੇਰ ਚੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਬਰਸ਼ਾ ਫੜ ਕੇ ਬੈਠਣਾ ਔਰ ਉਹ ਸਮਾਂ ਜਿਹੜਾ 1 ਘੰਟੇ ਦਾ ਸਮਾਂ ਇਹਨਾਂ ਦੇ ਗਲ ਵਿੱਚ ਉਹ ਜਿਹੜੇ ਤਖਤ ਹੀ ਹੈ ਉਹ ਭਾਈ ਹੋਵੇ ਇਸੇ ਤਰ੍ਹਾਂ 2 ਦਿਨ ਤਖਸ਼ੀਰ ਤੇਸਕੜ ਸਾਹਿਬ 2 ਦਿਨ ਤਖਸ਼ੀਰ ਦੰਦਮਾ ਸਾਹਿਬ ਤਰਵੰਡੀ ਸਾਪੂ 2 ਦਿਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਫਾਤੇ 2 ਦਿਨ ਗੁਰਦੁਆਰਾ ਸ਼੍ਰੀ ਫਾਤੇਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜੋ ਤਨਖਾਹ ਲੱਗੀ ਹੈ ਉਹ ਪੂਰੀ ਕਰਨੀ ਹੈ ਹੱਥ ਵਿੱਚ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋਣਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ व्हीलचेयर ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ। ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਇਆਗਾ ਇਹਨਾਂ ਦੇ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ। ਦਰبار ਦੇ ਮੋਹਰੇ ਬੈਠਣ ਦਾ व्हीलचेयर ਤੇ ਬੈਠ ਕੇ ਚੋੜਾ ਪਾ ਕੇ ਹੱਥ ਵਿੱਚ ਪਰਸ਼ਾਪੜ ਕੇ ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਘੰਟਾ ਘਟੂੜੇ ਦੇ ਬਾਹਰ ਬੈਠਣਾ ਇਸ ਤੋਂ ਬਾਅਦ ਇਹ ਤਾਂ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਣਣੇ ਨੇ ਜਿੰਨੇ ਵੀ ਸੇਧ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਾਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੇ ਸਿਹਤ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਤੇ ਇੱਕ ਇੱਕ ਪਾਠ ਸੁਖਮਣਿ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਜਿਹੜੇ ਲਿਖਾਰੇ ਜੋ ਚੁੱਪੇ ਸਾਦੇ ਅਖਬਾਰ ਆ ਰਹੇ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਅਹੁਦੇ ਵੀ ਮਾਣੇ ਤੇ ਮਹਿਤਵ ਕੀਤੇ ਬੇਤੇ ਜ਼ਗੀਰਕਾਰ ਪ੍ਰੇਮ ਸਿੰਘ ਚੰਦੂ ਬਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਠੰਡਾਲ ਮਹੇਸ਼ਿੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਬੀਤੇ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੇ ਸਫਾਈ ਕਰਨਗੇ ਤੇ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਕਿਸੇ ਦੀ ਵੀ ਡਿਊਟੀ ਲਾ ਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ ਪੰਜ ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਜਣ ਦੀ ਸੇਵਾ, ਝਾੜੂ ਦੀ ਸੇਵਾ, ਪੂੰਛੇ ਦੀ ਸੇਵਾ ਕਰਨੀ ਹੈ ਔਰ ਪੰਜ ਦਿਨ ਵਾਸਤੇ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹ ਲੀਡਰਸ਼ਿਪ ਆਪਕੜੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੱਖ ਸਹਿਬਾਰ ਬਾਰ ਬਾਰ ਤੋਂ ਹੇਟ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਈ ਜਾਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੇ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੜਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਢਾਬੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਝੁੰਡਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰੀਤ ਸਿੰਘ ਵਾਲੀ ਸੰਤਾ ਸਿੰਘ ਉਮੈਦਪੁਰੇ ਔਰ ਸ਼੍ਰੀ ਅਕਾਲ ਤਖਸੈਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੇ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕਾ ਕਮੇਟੀ ਨੂੰ ਉਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਹਿਤ ਜਿਹੜਾ ਹਗਵਾ ਨੇ ਅਸਤੀਫੇ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਤੇ ਰਿਪੋਰਟ ਸ਼੍ਰੀ ਅਕਾਲ ਤਖਸੈਬ ਵਿਖੇ ਧੇਜਣ ਬਾਗੇ ਅਤੇ ਦਾਗੇ ਧੜਾ ਪਾਪ ਸਾਡੇ ਸੰਦੇ ਹੋ ਕਿ ਬਾਗੇ ਅਤੇ ਦਾਗੇ ਧੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਸ਼ਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੇ ਅਤੇ ਦਾਗੇ ਧੜਾ ਆਪਣੇ ਅਲੱਗ ਰਾਗ ਚੁੰਨੇ ਸਮੇਟ ਕੇ ਚੁੰਨੇ ਸਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ ਵੱਖ ਡਫਲੀ ਵਜਾਉਣੀ ਛੱਡ ਕੇ ਵੱਖੋ ਵੱਖਰੇ ਰਾਗ ਨਾਲ ਆਪਣੇ ਛੱਡ ਕੇ ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਬਾਣੇ ਸੌਖ ਸੁਵਿਧਾਾਂ ਵੀ ਬਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਦਾਗੀ ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ 'ਸੇ ਬੈਠ ਕੇ ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ ਤੇ ਸ਼ਰਮਣੀ ਅਕਾਲੇਦੰਦ ਦੇ ਮਜਬੂਤੀ ਵਾਸਤੇ ਕਾਰਜ ਕਰ ਆਪਣੀਆਂ ਸਾਰੀਆਂ ਅਹੁਦੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ ਮੇਲੀਆਂ ਦੇ ਰਾਹੇ ਵੱਖੋ-ਵੱਖਰੇ ਰਸੂਰਾ ਦੇ ਰਾਹੇ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੀ ਆਪਣੀ ਹਉਮੈ ਨੂੰ ਘੋੜੋ ਬਾਹਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਕੇ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਰਬੰਧ ਜੀ ਨੇ ਫੈਸਲਾ ਕੀਤਾ ਹੈ ਸਮੂਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਨੇ ਝੂਠੇ ਸੌਦੇ ਸਾਹ ਦੇ ਮੁਆਫੀ ਜਿਸ ਦਾ ਸੁਪबीर ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਗੁਰ ਕੀਤਾ ਆਪਣੇ ਰਹਿਸ਼ਤੇ ਤਖਸੈਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇਵਾਲੇ ਝੂਠੇ ਸਾਧੂ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਤੇ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਰਬਾਨ ਨੇ ਔਰ ਵਿੱਤੀ ਮੰਤਰੀ ਭਗਦੇਵ ਉੱਤੇ ਸਿੰਘ ਸਰਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼ਰੀਆ ਕਾਲ ਤੱਕ ਸਾਫ ਤੋਂ ਉਹਨਾਂ ਨੂੰ ਫਕਰੇ ਕਾਮ ਦਾ ਜਿਹੜਾ ਗਵਾਰਨ ਦਿੱਤਾ ਸੀ ਉਹ ਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਵ ਕੇ ਵਾਪਸ ਲਿਆ ਜਾਂਦਾ ਹੈ ਸਾਲਕਾ ਜਥੇ ਦਰਾਂ ਦੇ ਪਾਇ ਜੋ ਸਪਸ਼ਟੇਕਰ ਨੇ ਉਹ ਤਸੱਲੇ ਬਖਸ਼ ਨਹੀਂ ਹਨ ਕਿਉਂਕਿ ਉਹ ਤਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿ ਨੇ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੋਠੇ ਸੌਦੇ ਸਾਧ ਤੇ ਜੋ ਪੱਤਰਕ ਹੈ ਉਹ ਸਾਂਗ ਦੇ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੇ ਜਨਤਕ ਕਰਾਂਗੇ ਜਿਸ ਚਿੱਠੇ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲਿਆਂ ਨੂੰ ਮੁਆਫੀ ਦਿੱਤੀ ਸਿੰਘ ਸਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਕਿ ਕੱਲ ਨੂੰ 12 ਵਜੇ ਤੱਕ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਖਸ਼ ਸਿੰਘ ਨੂੰ ਦਿੱਤੀਆਂ ਹੋਈਆਂ ਸ਼ਰਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖਸ਼ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੱਲ ਗਰੰਤੀ ਲਾਏ ਹੋਏ ਨੇ ਉਹਨਾਂ ਦੇ ਤਵਦੀਲੇ ਤੱਕ ਸਾਹਿਬ ਤੋਂ ਅੰਮ੍ਰਿਤਸਰ ਸਰਸੈ ਬਾਹਰ ਕਿਤੇ ਕੀਤੀ ਜਾਵੇ ਜਿੱਦਾਂ ਚ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਤ ਪਾਸੋ ਮੁਆਫਰੀ ਨਹੀਂ ਮੰਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਦੌਰ ਤੋਹਰਾ ਪ੍ਰਬੰਧਕ ਮੀਟਿੰਗ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸੌਦੇ ਵਾਲੇ ਸਾਧ ਦੇ ਮੁਆਫੇ ਨਾਮੇ ਨੂੰ ਜਾਜ ਚਿਹਰਾਉਣ ਵਾਸਤੇ ਸਹਿਜ ਚਿਹਰਾਉਣ ਵਾਸਤੇ ਜੋ ਪੈਸਾ ਗੁਰਦੁਆਰਤੋਂ ਦਿੱਤੇ ਗਏ ਗੋਲਕ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਛਤਿਆਰੀ ਪੈਸਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸਡੀ ਫੇਸੇ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਏ ਕਰੇਗੇ ਔਰ ਉਹ پیسے ਭਰਨੇ ਜ਼ਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਡਸਾ ਸੋਚਾ ਸਿੰਘ ਲਗਾ ਹੀਰਾ ਸਿੰਘ ਦਰਜੀਤ ਸਿੰਘ ਗੁਲਜਾਰ ਸਿੰਘ ਤੇ ਬਲਵਿੰਦਾ ਸਿੰਘ ਹੁੰਡੜ ਇੱਕ ਹੁਕਮਨਾਮਾ ਸ਼੍ਰੀ ਅਕਾਲਪੁਰ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ ਇੱਕ ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੋਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੇ ਪਾਲਣਾ ਵੀ ਕਰਨਗੇ। ਪਿਛਲੇ ਦਿਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵੈਤ ਰਹੀ ਹੈ ਕਿ ਸਤਗੁਰੂ ਸਾਹਿਬ ਇਹ ਪ੍ਰਾਤਨ ਗੁਰ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ। ਜਦੋਂ ਸ਼੍ਰੀ ਕਾਉਂਤਕ ਸੈੱਫ ਤੇ ਵਿਦਵਾਨਾਂ ਦੇ ਇੱਕ ਇਕੱਤਰਤਾ ਬੁੜਾਈ ਗਈ ਉਹਨਾਂ પાસે ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁੜਾਈ ਗਈ ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਬੈਂਜਮੈਟ ਕਮੇਟੀ ਦਾ ਸਾਫਟਵਾ ਪ੍ਰਧਾਨ ਹੈ ਉਹਨੂੰ ਬੜੀ ਤਕਲੀਫ ਹੋਈ ਹਰਵਿੰਦਰ ਸਿੰਘ ਸਰਨਾ ਪ੍ਰਧਾਨ ਸਾਫਟਾ ਸਾਫਟਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਬੈਂਜਮੈਟ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਜਿਹੜੇ ਇਕੱਠਾ ਕੀਤਾ ਜਾ ਰਿਹਾ ਜਦੋਂ ਮਾਨਜੋਗ ਸਿੰਘ ਸਾਹਿਬ ਵਿਆਹ ਦੀ ਹਰਪੀਸਿੰਗ ਦੀ ਹੋ ਰਾ ਹੈ ਆਕੜੇ ਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹ ਤੇ ਰੋਸ ਵਿੱਚ ਜੋ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਾਤਬ ਹੋ ਕੇ ਇੱਕ ਸੋਸ਼ਲ ਜੋ ਬਿਆਨ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਪਰਦਾਸ ਨੇ ਪ੍ਰਧਾਨ ਸ਼ਰਮਣਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਿਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸੰਗਠਨ ਨੂੰ ਦੱਸਿਆ ਕਿ ਇਹ ਜਥੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਇੱਕ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਨੇ ਸੁਣਿਆ ਤਾਂ ਬੀਰ ਸ਼ਰਮੇ ਦੀ ਹੱਤ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਛਤਾਵਾ ਜਰਾਂ ਨਹੀਂ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਆਪਸ਼ਬਦ ਬੋਲਣ ਸਿੱਖ ਸਹਿਬਾਨਾਂ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਹੈ ਔਰ ਸਿੱਖ ਦੇ ਦਰਬਾਨਾਂ ਨੂੰ ਿੱਜੜ ਕਹਿ ਕੇ ਕਿਉਂਕਿ ਉਹਦੇ ਵਿੱਚ ਮਾਜੋਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਬੇਇਤਨ ਕਰਨਾ ਇਸ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਕੋ ਤਨਖਾਹਿਆ ਕੋਸ਼ਤ ਕੀਤਾ ਜਾਂਦਾ ਹੈ। ਪਰ ਇਹ ਗੁਰੂ ਦਾ ਨਾਮ ਲੈਵਾ ਸੇਕ ਉਹਨੂੰ ਬੋਲਣਾ ਮੈਂ ਵੀ ਉਹ ਐ ਇੱਕ ਤੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਔਰ ਵਿਰਸਾ ਸਿੰਘ ਵਰਤੋ ਜਿਹਦੇ ਬੇਰੇ ਖਿਲਾਫ ਤੇ ਗਿਆ ਦੇ ਹਰਪੀਤ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ। ਅਸ਼ੀਰ ਦੇ ਕਾਲ ਤੱਕ ਸਾਥ ਤੇ ਉਹਨੂੰ ਬੁਲਾਇਆ ਵੀ ਗਿਆ। ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ। ਉਹਨੂੰ ਤਾੜਦਾ ਵੀ ਕੀਤਾ ਕਿ ਤੂੰ ਕੁਝ ਬੋਲ ਨਹੀਂ ਨਾ ਪਰ ਉਹਦੇ باوجود ਵੀ ਉਹਨੇ ਜਿਹੜਾ ਉਹਦਾ ਜਿਹੜਾ ਬੋਲਣਾ ਸੀ, ਨਿੰਦਾ ਚੁਗਲੀ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗਿਆ ਨੇ ਹਰਪੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹਨੂੰ ਉਹਨੇ ਜਾਰੀ ਰੱਖਿਆ। ਇਸ ਕਰਕੇ ਅੱਜ ਉਹ ਪੰਨ ਸਿੰਘ ਸਰਬੰਦ ਦੁਬਾਰਾ ਇੱਕ ਤਾੜਨਾ ਕਰਦੇ ਨੇ ਸਖਤ ਤਾੜਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਸਭ ਤੱਕਸ਼ਨ ਲਿਆ ਜਾ ਸਕਦਾ ਹੈ ਪਿਛਲੇ ਦਿਨੀ ਸਾਧੂ ਵੀ ਵੀ ਕਾਫਰਾ ਮਿਲੀਆਂ ਕਿ ਸ਼੍ਰੋਮਣੇ ਅਕਾਲੇ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਕੁਝ ਵਰਕਰ ਜੀ ਆ ਗੂ ਉਹਨਾਂ ਨੇ ਇਹ ਗੱਲ ਕਹੀਆਂ ਕਿ ਜ਼ਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਬਾਦਲ ਨੂੰ ਮੁਆਫਰੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜੇ ਦੇ ਬਾਰੇ ਜ਼ਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਏ ਦੇ ਤੁਹਾਨੂੰ ਉਹਨਾਂ ਕੋਲ ਬਾਹਰ ਨਿਕਿਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਗੇ ਸ਼੍ਰੋਮਿਕ ਅਕਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਿਕ ਕਮੇਟੀ ਦਾ ਮੈਂਬਰ ਵੀ ਹੈ ਇਹਨਾਂ ਨੂੰ ਸਖਤ ਤਾਰਨਾ ਕੀਤਾ ਜਾਂਦਾ ਹੈ ਕਿ ਇਹਨਾਂ ਸਨਮਾਨਜਨਕ ਹਸਤੀਆਂ ਦੇ ਖਿਲਾਫ ਆਪਣੀ ਬਿਆਰਬਾਦੀ ਕਰਨੇ ਤੁਰੰਤ ਬੰਦ ਕਰਨ ਜੇਕਰ ਸਾਡੇ ਧਿਆਨ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਬਿਆਰਬਾਦੀ ਆਈ ਤੇ ਇਹਨਾਂ ਦੇ ਖਿਲਾਫ ਸਖਤ ਕਾਰਸ਼ਨ ਲਿਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫੇਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਹਿਤ ਜਿਹਨਾਂ ਨੇ ਅਸਤੀਫਾ ਦਿੱਤੇ ਨੇ ਉਹ ਵਰਕਿੰਗ ਕਮੇਟੀ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਤਰ ਜਾਣਕਾਰੀ ਸ਼੍ਰੀ ਕਾਤਕ ਸਾਹਿਬ ਦੇ ਤੇੇਜਣ ਔਰ ਜੋ ਸੇਵਾ ਨਗੀ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜੋ ਸੇਵਾ ਸੇਵਾ ਜੁਲਾਈ ਗਈ ਹੈ ਆਪੜੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਤੜਾ ਪ੍ਰਸ਼ਾਦ ਦੇ ਦੇਖ ਤੇ 11000 ਰੁਪਇਆ ਦੂਰੋ ਦੇ ਗੋਲਕ ਵਿੱਚ ਪਾ ਕੇ ਤੇ ਤੱਕ ਸਾਥ ਤੋਂ ਜਿਹੜਾ ਕਾਲਕ ਸਾਥ ਤੇ ਹੱਕੇ ਇਹ ਅਰਦਾਸ ਬੇਤੀ ਵਿਤਰਾਉਣੀ ਹੈ ਕਿ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜੋ ਅੱਜ ਲਾਇੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ